ਕ੍ਰਿਸ਼ਨਾ ਜੈ ਸ਼੍ਰੀ ਰਾਧੇ ਠਾਕੁਰ ਜੀ ਦਾ ਆਸ਼ੀਰਵਾਦ ਸਦਾ ਸੰਪਰ ਬਣਾ ਰਹੇ ਬਾਂਕੇ ਬਿਹਾਰੀ ਕਿਰਪਾ ਸਦਾ ਸੰਪਰ ਬਣੀ ਰਹੇ ਦੋਸਤੋ ਮੈਂ ਤੁਹਾਡਾ ਆਪਣਾ Hindu ਜੱਟ ਸ਼ੇਰ ਅਮਿਤ ਰੋੜਾ ਦੋਸਤੋ ਤੁਸੀਂ ਕਹਿੰਦੇ ਹੋ ਕਿ ਫਿਲਮ ਦਾ ਬੜਾ ਹੀ ਕਮੀ ਰੋੜਾ ਕੰਗਣਾ ਦੀ ਫਿਲਮ ਆਰੀ ਸੀ ਬੜੀ ਹੀ ਮੈਂ ਕਹਿੰਦਾ ਅਮਿਤ ਰੋੜਾ ਦੀ ਸਪੋਰਟ ਕਰ ਰਿਹਾ ਕੰਗਣਾ ਦੀ ਔਰ ਦੋਸਤੋ ਤੁਸੀਂ ਪਿਛਲੇ ਦਿਨੀ ਬਹੁਤ ਜਰਰ ਤੁਸੀਂ ਦੇਖੀ ਹੋਗੀ ਤੁਸੀਂ ਵਾਇਰਲ ਵੀਡੀਓ ਫੋਟੋਆਂ ਦੇਖੀਆਂ ਹੋਣੀਆਂ ਤੰਗਣਾ ਦੇ ਨਾਲ ਕਿ ਇੱਕ ਦੇਸ਼ ਭਗਤ ਕਮਿਨਰ ਨੋਦ ਜਿਹੜੀ ਮੈਂ ਕੋਟ ਕਰਦਾ ਪਿਆਵਾ ਤੁਹਾਨੂੰ ਕਿ ਦੇਸ਼ ਭਗਤ ਹੈ ਮੈਂ ਕੋਲ ਪਾਰਲੀਮੈਂਟ ਹੈ ਦੋਸਤੋ ਅੱਜ ਗੱਲ ਕਰਾਂਗੇ ਆਪਾਂ ਸ਼ਾਹਕੋਟ ਸ਼ਾਹਕੋਟ ਦੀ ਦੋਸਤੋ ਇਹ ਫਿਰ ਆਪਾਂ ਬਹਿਣ ਕਰਾਣੀ ਹੈ ਸਭ ਨਾਲ ਪਹਿਲਾਂ ਹਿੰਦੂ ਜੱਟ ਦੀ ਸ਼ੇਰ ਦੀ ਅਪੀਲ ਹੈ ਕੀ ਵਾਪ ਤੋਂ ਵੜ ਇਸ ਫਿਲਮ ਦਾ ਬਾਇਕਡ ਲਿਖੋ ਤਾਂ ਕਿ ਇਹ ਗਰੂਰੰਦਾਵਾ ਜਿਹੜਾ ਕੀ ਕਹਿੰਦੇ ਜਿਹੜਾ ਗਰੂਰੰਦਾਵਾ ਇਹਦੇ ਵਿੱਚ ਹੀਰੋ ਹੈਗਾ ਇਹਨੇ ਦੇਖੋ ਇਹਦੇ ਵਿੱਚ ਹਿੰਦੁਸਤਾਨੀਆ ਦਾ ਖੂਨ ਤੇ ਹੋ ਨਹੀਂ ਸਕਦਾ ਹਿੰਦੁਸਤਾਨੀਆ ਦਾ ਖੂਨ ਨਹੀਂ ਹੋ ਸਕਦਾ ਜਿਹੜਾ ਚੰਨ ਪੈਸੇ ਕਮਾਣ ਲਈ ਦੇਖੋ ਕਿੱਦਾ ਵਾਹ ਵਾਈ ਕਿਲੀ ਕਰ ਰਿਹਾ ਪਾਕਿਸਤਾਨੀ ਵਾਹ ਵਾਈ ਕਰ ਰਿਹਾ ਮੈਂ ਦੇਸ਼ ਭਗਤ ਮੇਰੇ ਦੇਸ਼ ਭਗਤ ਪੰਜਾਬੀ ਪੋਸਟਰ ਖਡਾਓ ਸਾਰੇ ਤੇ ਪੋਸਟਰ ਕਿਦਾ ਪਾੜਨਾ ਵੇ ਸ਼ਾਹ ਕੋਟ ਦਾ ਐਦਾ ਦੇਖ ਲੋ ਐਦਾ ਪਾੜਨਾ ਪੋਸਟਰ ਔਰ ਪਪਾ ਵਿਰੋਧ ਕਰਨਾ ਕਿਉਂਕਿ ਇਹ ਲੋਕਾਂ ਨੇ ਇੱਕ ਪੈਸੇ ਕਮਾਣ ਦਾ ਧੰਦਾ ਬਣਾਇਆ ਹੋਇਆ ਹੈ ਖੂਨ ਖੋਲਦਾ ਸਾਡਾ ਸਾਡੇ ਸੈਨਿਕਾਂ ਦੇ ਨੇ ਆਪਣੀ ਜਾਨ ਦੇ ਉੱਤੇ ਵੀ ਤਰਾ ਕੇ ਔਰ ਆਪਾਂ ਲੋਕ ਹਿੰਦੁਸਤਾਨੀ ਪੰਜਾਬੀ ਆਪਾਂ ਹਿੰਦੁਸਤਾਨੀ ਕਿੱਦਾਂ ਰਾਤੀ ਚੈਨ ਦੀ ਨੀਂਦ ਸੋਵੇ ਆ ਔਰ ਇਹ ਚੰਨ ਪੈਸੇ ਕਮਾਣ ਲਈ ਆ ਜੋਕਰ ਦੇਖੋ ਕੀ ਕੰਮ ਕਰ ਰਹੇ ਨੇ ਕਿਹਦੀ ਸ਼ੈ ਕਿਹਦੀ ਕਿਹਦੀ ਪ੍ਰਮੋਸ਼ਨ ਕਰ ਰਹੇ ਨੇ ਪਹਿਲਾਂ ਤੇ ਸੈਂਸਰ ਬੋਰਡ ਨੂੰ ਸ਼ਰਮ ਚਾਹੀਦੀ ਹੈ ਸਰਨਾ ਵੱਡੀ ਜਿਹੜੀ ਫਿਲਮ ਪਾਸ ਕਰਨੀ ਚਾਹੀਦੀ ਹੈ ਕੰਗਨਾ ਰਣੌਤ ਦੀ ਉਹ ਤੇ ਪਾਸ ਕੀਤੀ ਨਹੀਂ ਔਰ ਦੇਖੋ ਸ਼ਾਹਕੋਟ ਨੂੰ ਹਰੀ ਝੰਡੀ ਦੇ ਰਹੇ ਨੇ ਜਦ ਹੀ ਸਰਕਾਰਾਂ ਵੀ ਬੈਠੀਆਂ ਇਹ ਸ਼ਾਇਰ ਮੈਨੂੰ ਲੱਗਦਾ ਉਹਨਾਂ ਦੀ ਲੱਗਦੀ ਸ਼ਾਇਰ ਹੈ ਕਿ ਦੇਖੋ ਹਿੰਦੁਸਤਾਨ ਚ ਆਪਾਂ ਰਹੇ ਹਾਂ ਹਿੰਦੁਸਤਾਨ ਦਾ ਸਾਡੇ ਅੰਦਰ ਖੂਨ ਹੈ ਔਰ ਮੈਂ ਕਹਿੰਦਾ ਕਿ ਗੁਰੂ ਦਾ ਵਰਗਾ ਸਿੰਗਰ ਇਹਦੇ ਪੂਰੇ ਪੰਜਾਬ ਦੇ ਵਿੱਚ ਅਮੀ ਥੋੜਾ ਕਹਿ ਰਿਹਾ ਕਿ ਜਿੰਨੇ ਵੀ ਸ਼ਿਆਸਤਾਂ ਨੇ ਹਿੰਦੂ ਸੰਗਠਨ ਵਾਅਦੋ ਵਾਅ ਤੇਰਾ ਮੂੰਹ ਕਾਲਾ ਕਰਨ ਤੇ ਪੋਲਟਾ ਜਲਾ ਔਰ ਇਹਦੇ ਪੁੱਤਰੇ ਸਾਰਾਂ ਤਾਂ ਕਿ ਆਪਾਂ ਵਿਰੋਧ ਕਰੀਏ ਔਰ ਆਪਣੀ ਫਿਲਮ ਪੰਜਾਬ ਦੀ ਪੂਰੇ ਹਿੰਦੁਸਤਾਨ ਚ ਲੱਗਨੀ ਜੇ ਨਹੀਂ ਕਿਉਂਕਿ ਇਹਦੇ ਅੰਦਰ ਹਿੰਦੁਸਤਾਨ ਦਾ ਖੂਨ ਨਹੀਂ ਹੈ ਪਾਕਿਸਤਾਨ ਦਾ ਖੂਨ ਹੈ ਇਹਨਾਂ ਨੂੰ ਪਾਕਿਸਤਾਨੀ ਭੇਜਿਆ ਜਾਵੇ ਹਿੰਦੁਸਤਾਨ ਚ ਰਹਿਣ ਦਾ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ ਔਰ ਇਹ ਆਵਾਜ਼ ਦੋਸਤੋ ਇੰਨੀ ਉੱਚੀ ਬੁਲੰਦ ਕਰਨੀ ਹੈ ਤਾਂ ਕਿ ਇਹਨਾਂ ਦੇ ਅੰਦਰ ਦਾ ਸਫਾਇ ਸਾਡੀ ਜਾਣੀ ਚਾਹੀਦੀ ਹੈ ਪਹੁੰਚਣੀ ਚਾਹੀਦੀ ਹੈ ਕਿ ਇਹ ਫਿਲਮ ਦਾ ਪਾਏ ਕਾ ਪੂਰਾ ਹਿੰਦੂ ਸਮਾਜ ਵੀ ਹਿੰਦੁਸਤਾਨੀ ਕਰੇਗਾ ਭਾਰਤ ਜਿਹੜਾ ਸੱਚਾ भारतीय ओए ये फिल्म का बायकॉट करेगा और हम तो हमारे विरोध करेंगे ए फिल्म का बायकॉट करेंगे और फिल्म चल नहीं देंगे दोस्तों एक ताकत एक मुठ हो अपनी ताकत दिखानी है और इस फिल्म का विरोध करना है और अपना प्रण करना है कि ये फिल्म लगनी नहीं देनी ए फिल्म मेनू कहे कि अपनी